ਬੱਬੂ ਆ ਜੀ, ਬੱਬੂ ਆ ਜੀ।
ਕਿੱਥੇ ਰਹਿਣਾ?
ਰੋੜੀ ਦੇ ਪੁਲਾਂ ਤੇ ਜੀ।
ਡੈਡੀ ਦਾ ਕੀ ਨਾਂ ਤੇਰਾ?
ਸੁਖਦੇਵ ਸਿੰਘ ਜੀ, ਫਿਰ ਸੁਖਦੇਵ ਸਿੰਘ ਜੀ।
ਕਿਹਨਾਂ ਦਾ ਮੁੰਡਾ ਤੂੰ?
ਸੈਂਸੀਆ ਮੁੰਡਾ ਜੀ।
ਮੋਟਰਸਾਈਕਲ ਚੋਰੀ ਕਰ ਰਿਹਾ ਸੀ ਤੂੰ?
ਹਾਂਜੀ ਹਾਂਜੀ
ਚਾਬੀਆਂ ਦਾ ਗੁੱਛਾ ਚੋਰੀ ਕਰਨ ਵਾਸਤੇ ਰੱਖਿਆ ਪਿਆ?
ਹਾਂ ਜੀ, ਲਾ ਲਓ ਕਰ ਰਹਾ ਬਸ।
ਪਹਿਲਾਂ ਵੀ ਕੋਈ ਪਰਚਾ ਪੁਰਚਾ?
ਨਾ ਹੀ ਕੋਈ ਗੱਲ ਨਹੀਂ ਬਾਬਾ, ਉਹ ਤਾਂ ਹੈਗੇ ਨੇ ਯਾਰ।
ਕਿੰਨੇ?
ਮੇਰੇ ਦੋ ਪਰਚੇ ਨੇ ਜੀ।
ਕਾਹਦੇ ਕਾਹਦੇ ਨੇ ਉਹ?
ਉਹ ਭੁੱਕੀ ਦੇ ਨੇ ਜੀ।
ਹੋਰ ਕਿੰਨੇ ਕੁ ਜਣੇ ਨਾਲ ਜਿਹੜਾ ਕੰਮ ਕਰਦੇ ਹੋ?
ਮੈਂ ਇਕੱਲੀ ਸੀ, ਇੱਕ ਮੁੰਡਾ ਹੋਰ ਸੀ ਜੀ।
ਨਾਲ ਹੁਣ ਆਇਆ ਸੀ?
ਹਾਂ, ਆਏ ਸੀ, ਭੱਗ ਗਿਆ ਜੀ, ਭੱਜ ਗਿਆ।
ਭੱਜ ਗਿਆ। ਪਹਿਲਾਂ ਕਿੰਨੇ ਮੋਟਰਸਾਈਕਲ ਚੋਰੀ ਕਰੇ?
ਨਹੀਂ, ਇੱਕ ਆ ਪਹਿਲੀ ਵਾਰ ਹੀ ਆ।
ਪਹਿਲੀ ਵਾਰੀ ਕਰਿਆ?
ਹਾਂ ਜੀ, ਪਹਿਲੀ ਵਾਰ।
ਪਹਿਲਾਂ ਕਿੰਨੇ ਮੋਟਰਸਾਈਕਲ ਚੋਰੀ ਕਰੇ?
ਪਹਿਲੀ ਵਾਰ ਕਰਨ ਲੱਗ ਰਿਹਾ।
ਕੋਈ ਹੋਰ ਗੱਡੀ?
ਨਾ ਨਾ ਜੀ ਨਾ।
ਕਿਸੇ ਦੀ ਚੈਨੀ ਚੁੰਨੀ ਤੋੜੀ ਹੋਵੇ?
ਨਾ ਨਾ ਨਾ, ਕੋਈ ਬਟੂਆ ਕਦੇ ਵੀ, ਕਦੇ ਵੀ ਨਹੀਂ ਜੀ।
ਕਿਸੇ ਦਾ ਪਰਸ, ਕੋਈ ਚੈਨੀ?
ਕਦੇ ਵੀ ਨਹੀਂ ਜੀ।
ਤੇ ਅੱਜ ਪਹਿਲੀ ਚੋਰੀ ਸੀ, ਪਹਿਲੀ ਜੀ ਫੜਿਆ ਗਿਆ?
ਪਹਿਲੀ ਪਹਿਲੀ ਵਾਰ ਚ ਫੜਿਆ ਗਿਆ।
ਅੱਛਾ।
ਹਾਂ।
ਕਿੰਨੇ ਭਰਾ ਹੋ?
ਹਾਂ ਜੀ।
ਕਿੰਨੇ ਭਰਾ ਹੋ?
ਭਰਾ ਦਾ ਦੋ ਆ, ਇੱਕ ਦਾ ਅੱਡਾ ਜੀ।
ਅੱਛਾ।
ਹਾਂ।
ਨਾਲੇ ਤੂੰ ਪਹਿਲਾਂ ਕਹਿੰਦਾ ਤਿੰਨ ਭਰਾ।
ਉਹ ਤਾਂ ਅੱਡਾ ਜੀ, ਉਹਦੇ ਤਾਂ ਹੁਣ ਕੀ ਲੈਣਾ ਜੀ।
ਅੱਛਾ।
ਚਾਚੇ ਦਾ ਮੁੰਡਾ ਭਰਾ ਬਣਾਇਆ ਹੋਇਆ।
ਡੈਡੀ?
ਡੈਡੀ ਮਰਿਆ ਹੋਇਆ, ਮੰਮੀ ਵੀ ਨਹੀਂ ਹੈਗੀ।
ਮੰਮੀ ਕੀ ਕਰਦੀ ਹੈ?
ਮੰਮੀ ਨਹੀਂ ਹੈਗੀ, ਮੰਮੀ ਵੀ ਨਹੀਂ ਹੈਗੀ ਜੀ। ਹਾਂ।
ਅੱਛਾ, ਫਿਰ ਚੋਰੀ ਕਰਕੇ ਕੀ ਕਰਦੇ ਹੋ ਪੈਸਿਆਂ ਦਾ?
ਗੋਲੀਆਂ ਗੋਲੀਆਂ ਜੀ ਖਾ ਲੈਂਦੇ, ਗੋਲੀਆਂ ਖਾ ਲੈਂਦੇ ਜੀ।
ਹੈ? ਚਿੱਟਾ ਚੁੱਟਾ ਵੀ ਪੀਂਦਾ?
ਹਾਂ, ਚਿੱਟਾ ਵੀ ਪੀ ਲੈਂਦੇ।
ਅੱਛਾ, ਤਾਂ ਕਰਦਾ ਚੋਰੀ?
ਹਾਂ ਜੀ, ਨਸ਼ੇ ਪਿੱਛੇ ਕਰਦੇ ਜੀ।
ਅੱਛਾ, ਘਰ ਘੁਰ ਆਪਣਾ ਉੱਥੇ?
ਬਸ ਮੈਂ ਕਿਹੜਾ ਘਰੇ ਵੜਿਆ ਜੀ, 6-7 ਮਹੀਨੇ ਹੋ ਗਏ ਜੀ।
ਕਿੱਥੇ ਰਹਿੰਦਾ ਫਿਰ ਰਾਤ ਨੂੰ?
ਬਾਗਾ ਕਿਤੇ ਕੱਟ ਲਈਦਾ, ਕਦੇ ਕਿਤੇ, ਕਦੇ ਲਾਹੌਰਾ ਗੁਰਦੁਆਰੇ 'ਚ ਵੀ ਰਾਤ ਕੱਟੀ ਨੇ 4-5 ਵਜੇ ਉੱਥੇ।
ਲਾਹੌਰਾ ਗੁਰਦੁਆਰੇ ਵੀ ਰਾਤ ਰਹਿ ਜਾਂਦੇ?
ਹਾਂ ਹਾਂ, ਉੱਥੇ ਰਹਿ ਜਾਂਦੇ।
ਉੱਥੋਂ ਵੀ ਕਦੇ ਮੋਟਰਸਾਈਕਲ ਚੋਰੀ ਕਰੇ ਨੇ?
ਨਾ ਜੀ, ਉੱਥੇ ਰੋਟੀ ਪਾਣੀ ਖਾਣ ਵਾਸਤੇ ਜੀ।
ਅੱਛਾ।
ਹਾਂ ਜੀ, ਉੱਥੇ ਪੈਣ ਵਾਸਤੇ ਆ।
ਮਤਲਬ ਕਿ ਪਹਿਲਾਂ ਹੀ ਮੋਟਰਸਾਈਕਲ ਚੋਰੀ ਕਰਿਆ ਸੀ?
ਹਾਂ ਜੀ, ਪਹਿਲੇ ਹੀ ਕਰਿਆ।
ਪਹਿਲਾਂ ਹੀ ਫੜਿਆ ਗਿਆ।
ਹਾਂ।
ਗੁੱਛਾ ਹੀ ਕੰਮ ਨੂੰ ਰੱਖਿਆ ਪਿਆ?
ਨਹੀਂ, ਆ ਪਹਿਲੀ ਵਾਰ ਮਿਲ ਗਈ ਦੀ ਚਾਬੀ, ਤਾਂ ਮੋਟਰਸਾਈਕਲ ਦੀ ਦੁਕਾਨ ਤੋਂ ਚੱਕੀ ਜਾਂਦੀ, ਗੁੱਛਾ ਜੀ ਉਹਨਾਂ ਦਾ ਪੈ ਹੈ ਆ ਵੀ ਚੋਰੀ ਚੱਕੀ ਦੀ ਚਾਬੀ।
ਅੱਛਾ, ਇਹ ਵੀ ਚੋਰੀ ਕਰੀਆਂ ਨੇ?
ਹਾਂ ਜੀ।
ਅੱਛਾ, ਇਹ ਵੀ ਪੈਸਿਆਂ ਦੀਆਂ ਲਿੱਤੀਆਂ?
ਨਾ, ਪੈਸੇ ਨਹੀਂ ਦਿੱਤੇ ਜੀ।
ਤੇ ਜਿਵੇਂ ਮੋਟਰਸਾਈਕਲ ਚੋਰੀ ਕਰਦਾ, ਕਿੰਨੇ ਕੁ ਦਾ ਵਿਕ ਜਾਂਦਾ ਤੁਹਾਡਾ ਇਹ?
ਵੀ ਕੋਲ ਤਾਂ ਕੀ ਆ, ਨਸ਼ੇ 'ਚ ਵੇਚ ਦਿੰਦੇ ਆ ਜੀ।
ਨਹੀਂ, ਉਹ 'ਚ ਕਿੰਨੇ ਕੁ ਦਾ?
2000 2500 ਦਾ ਜੀ ਹੁਣ ਤਾਂ ਹੀ ਬੋਲ।
2000 2500 ਚ ਮੋਟਰਸਾਈਕਲ ਵੇਚ ਦਿੰਦੇ ਹੋ?
ਹਾਂ ਜੀ, ਹਾਂ ਜੀ।
ਤੇ ਸਾਰਿਆਂ ਦਾ ਚਿੱਟਾ ਲੈ ਲੈਂਦੇ ਹੋ?
ਅੰਨਾ ਗੋਲੀਆਂ ਜੀ।
ਅੱਛਾ, ਕਿੱਥੋਂ ਮਿਲਦੀਆਂ ਗੋਲੀਆਂ?
ਹਾਂ ਹੈ ਜੀ।
ਗੋਲੀਆਂ ਕਿੱਥੋਂ ਲੈਂਦੇ ਹੋ?
ਇੱਥੇ ਨਾਭੇ ਮਿਲ ਜਾਂਦੇ ਨੇ, ਮੁੰਡੇ ਵੇਚਦੇ ਨੇ ਲੋਕੇ ਚੋਰੀਆਂ।
ਨਹੀਂ, ਦੁਕਾਨ ਤੋਂ ਲੈਂਦੇ ਹੋ ਕਿ ਮੁੰਡਿਆਂ ਤੋਂ ਲੈਂਦੇ ਹੋ?
ਮੁੰਡਿਆਂ ਤੋਂ ਲੈਂਦੇ ਆ ਜੀ।
ਅੱਛਾ।
ਵੀਰੇ ਮੁੰਡੇ ਹੁਣ ਕੀ ਵੀਰੇ ਜਾਣਦੇ ਆ ਵੀਰੇ ਯਾਰ।
ਤੈਨੂੰ ਕਿਉਂ ਸਾਰੇ ਜਾਣਦੇ?
ਆਲਾ ਕੋਈ ਨਸ਼ੇ ਬੰਦਰਾ ਦੱਸੂਗਾ ਯਾਰ ਵੀਰੇ ਯਾਰ।
ਕਿੱਥੇ ਕੰਮ ਕਰਦੇ ਹੋ?
ਪਬਲਿਕ ਲੈਬ ਤੇ ਜੀ।
ਕੀ ਤੁਹਾਡਾ ਮੋਟਰਸਾਈਕਲ ਚੋਰੀ ਕਰ ਰਿਹਾ ਸੀ?
ਮੇਰਾ ਮੋਟਰ ਚੋਰੀ ਕਰਦਾ ਸੀ।
ਕਿਵੇਂ ਫੜਿਆ ਤੁਸੀਂ?
ਮੈਂ ਦੇਖ ਰਿਹਾ ਸੀ, ਮੋਟਰਾਂ ਸਟਾਰਟ ਕਰਕੇ ਭੱਜ ਰਿਹਾ ਸੀਗਾ।
ਚਾਬੀ ਲਾ ਲਈ ਇਹਨੇ?
ਚਾਬੀ ਲਾਈ ਆ ਤੇ ਲੌਕ ਵੀ ਤੋੜਿਆ ਮੈਨੂੰ ਲੱਗਦਾ।
ਕਿੰਨੀ ਕੁ ਤਨਖਾਹ ਤੇ ਮੁਲਾਜ਼ਮ ਹੋ ਤੁਸੀਂ?
8000 ਆਈ ਦਾ।
ਅੱਛਾ, ਉਹਦਾ ਵੱਡਾ ਨੁਕਸਾਨ ਹੋਣਾ ਵੀ ਇਹ ਮੋਟਰਸਾਈਕਲ ਲੈ ਜਾਂਦਾ।
ਹਾਂਜੀ ਹਾਂ।
ਕੀ ਮੰਗ ਕੀ ਕਰਦੇ ਹੋ ਹੁਣ?
ਬਸ ਇਹਨੂੰ ਸਜ਼ਾ ਦਿੱਤੀ ਜਾਵੇ ਤੇ ਮੇਰਾ ਮੋਟਰ ਨਾਲ ਠੀਕ ਕਰਵਾਇਆ ਜਾਵੇ।
ਮੋਟਰਸਾਈਕਲ ਕੀ ਜਿੰਦਾ ਤੋੜਤਾ?
ਹਾਂਜੀ, ਉਹ ਤੋੜਿਆ ਪਿਆ ਮੂਹਰੋਂ, ਇੰਡੀਕੇਟਰ ਤੇ ਟਾਪਾ ਟੁੱਟ ਗਿਆ ਹੈਗਾ।
ਇਹ ਸਰਿਆ ਮੈਨੇ ਤਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਇਹ ਜਿਹੇ ਚੋਰਾਂ ਦੇ ਠੱਲ ਪਾਈ ਜਾਵੇ, ਪੁਲਿਸ ਸਖਤਾਈ ਨਾਲ ਵਰਤੇ। ਡਿਪਟੀ ਸਾਹਿਬ ਨੂੰ ਅਪੀਲ ਕਰਦੇ ਹਾਂ, ਅਸੀਂ ਐਸਪੀ ਸਾਹਿਬ ਨੂੰ ਅਪੀਲ ਕਰਦੇ ਹਾਂ, ਕੋਈ ਵੀ ਕਿਸੇ ਦੀ ਜਿਵੇਂ ਸਿਆਸੀ ਕਿਸੇ ਦੀ ਸਿਫਾਰਸ਼ ਨਾ ਮੰਨੀ ਜਾਏ, ਭਾਵੇਂ ਕੋਈ ਐਮਸੀ ਜਾਂ ਕੋਈ ਸਿਫਾਰਸ਼ ਨਹੀਂ, ਇਹਨਾਂ ਦੇ ਪਰਚਾ ਠੋਕ ਕੇ ਇਹਨਾਂ ਦੇ ਪੂਰੇ ਸਖਤਾਈ ਨਾਲ ਕਾਰਵਾਈ, ਅੱਗੇ ਵਾਸਤੇ ਚਾਰ ਨੂੰ ਹੋਰ ਮੂੰਹ ਹੋਵੇ।
ਦੇਖੋ, ਸਾਫ਼ ਕਹਿ ਰਿਹਾ 2000 2500 ਦਾ ਮੋਟਰਸਾਈਕਲ ਵੇਚ ਕੇ ਗੋਲੀਆਂ ਨਸ਼ਾ ਲੈਂਦੇ ਆ।
ਦੇਖੋ, ਜਿਹੜੇ ਬੰਦੇ ਲਵਲੀ ਜੀ ਉਹਦੇ ਦੁਕਾਨ ਤੋਂ ਮੁੜ ਚੱਕਿਆ, ਵਿਚਾਰਾ 8-10 ਹਜ਼ਾਰ ਰੁਪਏ ਤਨਖਾਹ ਲੈਂਦਾ, ਗਰੀਬ ਬੰਦਾ ਹੈ। ਚਲੋ ਭਾਵੇਂ ਕੋਈ ਅਮੀਰ ਬੰਦੇ ਦੀ ਚੋਰੀ ਹੋਵੇ, ਚੋਰੀ ਦਾ ਚੋਰੀ ਹੋਵੇ, ਮਤਲਬ ਪ੍ਰਸ਼ਾਸਨ ਨੂੰ ਅਪੀਲ ਹੈ ਵੀ ਸਖਤੀ ਨਾਲ ਠੱਲ ਪਾਈ ਜਾਵੇ ਬਹੁਤ।
ਇਹ ਕੌਣ ਹੈ ਜੀ ਮੁੰਡਾ ਜਿਹੜਾ ਤੁਸੀਂ ਅਰੈਸਟ ਕਰਕੇ ਲੈ ਕੇ ਚੱਲੇ ਹੋ?
ਇਹ ਉਰੇ ਪਬਲਿਕ ਨੇ ਫੜਿਆ, ਇਹ ਮੋਟਰਸਾਈਕਲ ਚੋਰੀ ਕਰ ਰਿਹਾ ਸੀ ਤੇ ਇਹਦਾ ਨਾਮ ਹੈਗਾ ਬੱਬੂ, ਸੈਂਸੀਆਂ ਦਾ ਲੜਕਾ ਹੈ। ਬਾਕੀ ਤਫਤੀਸ਼ ਕਰਦੇ ਹਾਂ, ਜੋ ਵੀ ਸਾਹਮਣੇ ਆਊਗਾ ਉਸ ਦੇ ਹਿਸਾਬ ਨਾਲ ਕਾਰਵਾਈ ਹੋਊਗੀ।
ਇਹ ਕਲੀਅਰ ਮੰਨ ਰਿਹਾ ਜੀ, ਕਹਿੰਦਾ ਮੈਂ ਚੱਕਿਆ, ਮੇਰਾ ਕੰਮ ਹੀ ਇਹੀ ਹੈ, ਮੈਂ ਨਸ਼ਾ ਖਾਂਦਾ ਕਹਿੰਦਾ ਵੇਚ ਕੇ।
ਬਾਕੀ ਤਫਤੀਸ਼ ਕਰਦੇ ਹਾਂ ਜਾ ਕੇ, ਫਿਰ ਉਹਦੇ ਹਿਸਾਬ ਨਾਲ ਜਿਵੇਂ ਵੀ ਹੋਊਗਾ ਕਰ ਲਾਂਗੇ।